ਅੱਜ ਆਪਾਂ ਪਹੁੰਚੇ ਹੋਏ ਆਂਗੇ ਘੱਗਰ ਦਰਿਆ ਦੇ ਉੱਪਰ, ਹੀਂਗਣਾ ਭਗਵਾਨਪੁਰਾ। ਦਿਖਾ ਦਿੰਦੇ ਆ ਤੁਹਾਨੂੰ ਇਧਰਲੇ ਪਾਸੇ ਜਿਵੇਂ ਘੱਗਰ ਦਰਿਆ ਦਾ ਜਿਹੜਾ ਵਹਾਅ ਲਗਾਤਾਰ ਵੱਧ ਰਿਹਾ ਹੈਗਾ, ਪਾਣੀ ਆ ਜਿਹੜਾ ਚੜ ਰਿਹਾ ਲਗਾਤਾਰ, ਮਗਰੋਂ ਆ ਰਿਹਾ, ਪਾਣੀ ਦਾ ਵਹਾਅ ਜਿਹੜਾ ਵਧੀ ਜਾਂਦਾ। ਹੁਣ 18.5 ਫੁੱਟ ਦੇ ਜਿਹੜਾ ਨੇੜੇ ਤੇੜੇ ਗੇਜ ਦੇ ਅਕੋਰਡਿੰਗ ਜਿਹੜਾ ਪਾਣੀ ਹੋ ਗਿਆ ਇੱਥੇ। ਤੇ ਬਾਕੀ ਬਜ਼ੁਰਗ ਦੱਸ ਰਹੇ ਨੇ ਜਿਹੜੇ ਇਹਦੇ ਵਿੱਚ ਕੇਲੀਆਂ ਦੇ ਬੂਟੇ ਜਾਂ ਹੋਰ ਨਵੇਂ ਪੱਤੇ ਆ ਰਹੇ ਨੇਗੇ ਵਿੱਚ, ਇਹਦੇ ਹਿਸਾਬ ਨਾਲ ਜਿਹੜਾ ਇਹ ਪਾਣੀ ਆ ਵੀ ਲਗਾਤਾਰ ਹਾਲੇ ਹੋਰ ਚੜੂਗਾ, ਕਿਉਂਕਿ ਇਹ ਜਦੋਂ ਪਾਣੀ ਮਗਰੋਂ ਆਉਂਦਾਗਾ ਤਾਂ ਕਹਿੰਦੇ ਵੀ ਜਿਹੜੇ ਆਸੇ-ਪਾਸੇ ਜਿਹੜੇ ਪੌਦੇ ਹੁੰਦੇ ਨੇਗੇ ਇਹ ਜਾਂ ਬੂਟੇ ਦਰਖਤ, ਉਹਨਾਂ ਨੂੰ ਪੱਟ-ਪੱਟ ਕੇ ਪਾਣੀ ਨਵੇਂ ਸਿਰੇ ਜਿਹੜਾ ਵਿੱਚ ਖੋਰ ਕੇ ਲਿਆ ਰਿਹਾ ਹੈਗਾ। ਕਹਿੰਦੇ ਇਹਦਾ ਮਤਲਬ ਇਹ ਆ ਵੀ ਪਾਣੀ ਜਿਹੜਾ ਹਜੇ ਹੋਰ ਇਹਦਾ ਚੜ੍ਹਾਅ ਬਣੂਗਾ। ਤੇ ਰਾਤ ਰਾਤ ਦੇ ਵਿੱਚ ਇਹ ਦੱਸ ਰਹੇ ਸੀ 2.5 ਤੋਂ 3 ਫੁੱਟ ਜਿਹੜਾ ਨਾਲੀ ਦਾ ਇਸ ਘੱਗਰ ਦਰਿਆ ਦਾ ਜਿਹੜਾ ਵਹਾਅ ਉਹ ਤੇਜ਼ ਹੋ ਗਿਆ। ਬਾਕੀ ਹੁਣ ਸਾਡੇ ਖੜੇ ਖੜਿਆਂ ਤੋਂ ਵੀ ਇਹ ਪਾਣੀ ਕਾਫੀ ਜ਼ਿਆਦਾ ਇੱਧਰ ਬਾਣਾ ਵਾਲੇ ਪਾਸੇ ਨੂੰ ਵੱਧ ਰਿਹਾ ਸੀ ਤੇ ਤਕਰੀਬਨ 2-3 ਇੰਚ ਜਿਹੜਾ ਹੋਰ ਜਿਹੜਾ ਇਹ ਪਾਣੀ ਦਾ ਜਿਹੜਾ ਚੜ੍ਹਾਅ ਹੋਇਆਗਾ।
ਹੁਣ ਆਹ ਵੱਟ ਦੇ ਨਾਲ ਆ ਲੱਗਾ।
ਇੱਥੇ 15 ਫੁੱਟ ਆਇਆ
ਰਾਤ?
ਨਹੀਂ, ਸਾਰਾ ਹੁਣ 18.5 ਫੁੱਟ ਤੇ ਆ।
ਨਹੀਂ, ਕੱਲ।
ਹਾਂਜੀ, ਇਹ ਅੱਜ ਤਾਂ ਰਾਤ ਨੂੰ ਆਏਗਾ।
ਉੱਥੇ ਸਰਦੂਲਗੜ੍ਹ ਤੇ 16।
ਤੇ ਉਰੇ ਕਿੰਨਾ ਕੁ ਫੁੱਟ ਵਧਿਆ ਗਾ ਰਾਤ ਰਾਤ ਚ ਪਾਣੀ?
ਆ ਬਸ ਵੱਟ ਨਾਲ ਲੱਗਿਆ ਗਾ, ਤੁਹਾਡੇ ਸਾਹਮਣੇ ਹੀ ਫਿਰਦਾ ਗਾ ਜਿੱਥੇ ਬਗੜੀ ਜਾ ਕੇ।